ਕੀ ਤੁਸੀਂ ਵੀ ਨਹਾਉਂਦੇ ਹੋ ਟੈਂਕੀ ਦੇ ਗਰਮ ਪਾਣੀ ਨਾਲ? ਅੱਜ ਹੀ ਜਾਣ ਲਓ ਇਸ ਦੇ ਨੁਕਸਾਨ, ਛੱਡ ਦਿਓ ਇਹ ਗਲਤੀ ਕਰਨੀ। ਅੱਤ ਦੀ ਗਰਮੀ ਵਿੱਚ ਠੰਡੇ ਪਾਣੀ ਨਾਲ ਨਹਾਉਣਾ ਹਰ ਕੋਈ ਪਸੰਦ ਕਰਦਾ ਹੈ, ਪਰ ਗਰਮ ਪਾਣੀ ਨਾਲ ਨਹਾਉਣਾ ਕਿਹੋ ਜਿਹਾ ਰਹੇਗਾ, ਇਸ ਬਾਰੇ ਵੀ ਆਪਾਂ ਅੱਜ ਚਰਚਾ ਕਰਾਂਗੇ। ਅੱਜ ਕੱਲ੍ਹ ਘਰਾਂ ਵਿੱਚ ਟੂਟੀਆਂ ਵਿੱਚੋਂ ਨਿਕਲਣ ਵਾਲਾ ਗਰਮ ਪਾਣੀ ਗੀਜ਼ਰ ਨੂੰ ਵੀ ਫੇਲ ਕਰ ਰਿਹਾ ਹੈ। ਸਵੇਰ ਤੋਂ ਹੀ ਟੈਂਕੀ ਵਿੱਚੋਂ ਗਰਮ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਜੋ ਦੁਪਹਿਰ ਵੇਲੇ ਤੱਕ ਉਬਲਣ ਲੱਗ ਪੈਂਦਾ ਹੈ। ਜਦੋਂ ਤੁਸੀਂ ਇਸ ਪਾਣੀ ਨਾਲ ਨਹਾ ਕੇ ਬਾਹਰ ਨਿਕਲਦੇ ਹੋ ਤਾਂ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਤੁਸੀਂ ਪਾਣੀ ਨਾਲ ਨਹਾਏ ਹੋ ਜਾਂ ਪਸੀਨੇ ਨਾਲ, ਖੁਦ ਫਰਕ ਨਹੀਂ ਦੱਸ ਸਕੋਗੇ। ਇਹ ਰੋਜ਼ਾਨਾ ਦੀ ਸਮੱਸਿਆ ਹੈ। ਇਸ ਦੇ ਨਾਲ ਤੁਹਾਨੂੰ ਰੋਜ਼ ਹੋਰ ਵੀ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਇਸ ਬਾਰੇ ਅੱਜ ਖੁੱਲ੍ਹ ਕੇ ਚਰਚਾ ਕਰਾਂਗੇ। ਨਵੀਂ ਦਿੱਲੀ ਦੇ ਸਰ ਗੰਗਾ ਰਾਮ ਹਸਪਤਾਲ ਦੇ ਇੰਟਰਨਲ ਮੈਡੀਸਨ ਵਿਭਾਗ ਦੇ ਸੀਨੀਅਰ ਕੰਸਲਟੈਂਟ ਡਾਕਟਰ ਐਮ ਵਾਲੀ ਦਾ ਕਹਿਣਾ ਹੈ ਕਿ ਅੱਜ ਕੱਲ੍ਹ ਟੂਟੀਆਂ ਤੋਂ ਆਉਣ ਵਾਲਾ ਗਰਮ ਪਾਣੀ ਸਿਹਤ ਲਈ ਬਹੁਤ ਹਾਨੀਕਾਰਕ ਹੈ। ਗਰਮੀਆਂ ਵਿੱਚ ਟੂਟੀਆਂ ਤੋਂ ਆਉਣ ਵਾਲਾ ਪਾਣੀ ਇੰਨਾ ਗਰਮ ਹੋ ਜਾਂਦਾ ਹੈ ਕਿ ਇਸ ਦਾ ਤਾਪਮਾਨ 40 ਡਿਗਰੀ ਸੈਲਸੀਅਸ ਤੋਂ ਵੱਧ ਜਾਂਦਾ ਹੈ। ਇਹ ਪਾਣੀ ਰਾਤ ਭਰ ਟੈਂਕੀਆਂ ਵਿੱਚ ਭਰ ਕੇ ਵੀ ਠੰਡਾ ਨਹੀਂ ਹੁੰਦਾ। ਇਸ ਦੇ ਸਿਹਤ ਤੇ ਕਈ ਗੰਭੀਰ ਪ੍ਰਭਾਵ ਦੇਖਣ ਨੂੰ ਮਿਲ ਸਕਦੇ ਨੇ। ਗਰਮ ਪਾਣੀ ਦੇ ਅਜਿਹੇ ਗੰਭੀਰ ਨੁਕਸਾਨ ਨੇ, ਇਹਨਾਂ ਬਾਰੇ ਚਰਚਾ ਕਰਦੇ ਹਾਂ। ਜੇਕਰ ਤੁਸੀਂ ਇਸ ਨਾਲ ਆਪਣਾ ਚਿਹਰਾ ਧੋ ਲੈਂਦੇ ਹੋ ਜਾਂ ਇਸ ਨਾਲ ਨਹਾਉਂਦੇ ਹੋ ਤਾਂ ਵਾਲ ਝੜਨ ਦਾ ਖਤਰਾ ਬਣਿਆ ਰਹਿੰਦਾ ਹੈ। ਚਿਹਰੇ ਦੀ ਚਮੜੀ ਵਿੱਚ ਪਿਗਮੈਂਟੇਸ਼ਨ ਹੋ ਸਕਦਾ ਹੈ, ਚਮੜੀ ਜਲ ਸਕਦੀ ਹੈ, ਨੱਕ ਵਿੱਚ ਪਾਣੀ ਦਾਖਲ ਹੋਣ ਨਾਲ ਜਲਨ ਹੋ ਸਕਦੀ ਹੈ। ਜੇਕਰ ਗਰਮ ਪਾਣੀ ਕੰਨ ਦੇ ਅੰਦਰ ਚਲਾ ਜਾਂਦਾ ਹੈ ਤਾਂ ਮੋਮ ਪਿਘਲ ਕੇ ਫੈਲ ਸਕਦਾ ਹੈ ਅਤੇ ਅੰਦਰ ਜਾ ਸਕਦਾ ਹੈ। ਇਸ ਨਾਲ ਕੰਨ ਦਰਦ ਅਤੇ ਹੋਰ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਪਾਣੀ ਨਾਲ ਨਹਾਉਣ ਨਾਲ ਮਾਹਵਾਰੀ ਦੀ ਸਮੱਸਿਆ ਹੋ ਸਕਦੀ ਹੈ। ਜੇਕਰ ਤੁਸੀਂ ਟਾਇਲਟ ਵਿੱਚ ਅਜਿਹੇ ਗਰਮ ਪਾਣੀ ਦੀ ਲਗਾਤਾਰ ਵਰਤੋਂ ਕਰਦੇ ਹੋ ਤਾਂ ਇਸ ਨਾਲ ਬਵਾਸੀਰ, ਫਿਸ਼ਰ ਆਦਿ ਹੋ ਸਕਦੇ ਨੇ। ਗਰਮ ਪਾਣੀ ਦੀ ਵਰਤੋਂ ਨਾਲ ਯੂਰਿਨ ਰੀਇਨਫੈਕਸ਼ਨ ਹੋ ਸਕਦਾ ਹੈ, ਪਿਸ਼ਾਬ ਕਰਦੇ ਸਮੇਂ ਜਲਨ ਹੋ ਸਕਦੀ ਹੈ। ਖਾਸ ਤੌਰ ਤੇ ਔਰਤਾਂ ਨੂੰ ਇਸ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ ਕਿ ਗਰਮੀਆਂ ਦੌਰਾਨ ਬਹੁਤ ਜ਼ਿਆਦਾ ਗਰਮ ਪਾਣੀ ਜਨਨ ਅੰਗਾਂ ਨੂੰ ਲੱਗਣ ਲੱਗਦਾ ਹੈ। ਅਜਿਹੇ ਗਰਮ ਪਾਣੀ ਨਾਲ ਨਹਾਉਣ ਨਾਲ ਕਮਜ਼ੋਰੀ ਆ ਸਕਦੀ ਹੈ। ਇਸ ਪਾਣੀ ਵਿੱਚ ਗਰਮੀ ਹੁੰਦੀ ਹੈ ਅਤੇ ਇਹ ਪੂਰੇ ਸਿਸਟਮ ਲਈ ਹਾਨੀਕਾਰਕ ਹੈ। ਇਸ ਲਈ ਇਸ ਨਾਲ ਹੱਥਾਂ ਪੈਰਾਂ ਵਿੱਚ ਜਲਨ ਹੋ ਸਕਦੀ ਹੈ, ਖੁਸ਼ਕੀ ਹੋ ਸਕਦੀ ਹੈ, ਖੁਸ਼ਕ ਚਮੜੀ ਹੋ ਸਕਦੀ ਹੈ। ਇਸ ਨਾਲ ਨਹੁੰਆਂ ਨੂੰ ਵੀ ਨੁਕਸਾਨ ਹੋ ਸਕਦਾ ਹੈ। ਇਸ ਨਾਲ ਨਸਾਂ ਵਿੱਚ ਸਨਸਨੀ ਵੀ ਆ ਸਕਦੀ ਹੈ। ਕਈ ਵਾਰ ਇਹ ਗਰਮੀ ਸਰੀਰ ਵਿੱਚ ਗਰਮੀ ਦੀ ਥਕਾਵਟ ਜਾਂ ਹੋਰ ਗਰਮੀ ਦੀਆਂ ਬਿਮਾਰੀਆਂ ਦਾ ਕਾਰਨ ਵੀ ਬਣ ਸਕਦੀ ਹੈ। ਡਾਕਟਰ ਵਾਲੀ ਦਾ ਕਹਿਣਾ ਹੈ ਕਿ ਅਜਿਹੇ ਗਰਮ ਪਾਣੀ ਨਾਲ ਮੂੰਹ ਬਿਲਕੁਲ ਨਾ ਧੋਵੋ, ਨਾ ਹੀ ਇਸ ਨਾਲ ਇਸ਼ਨਾਨ ਕਰੋ। ਰਾਤ ਨੂੰ ਬਾਥਰੂਮ ਵਿੱਚ ਪਾਣੀ ਨਾਲ ਭਰੀਆਂ ਬਾਲਟੀਆਂ ਰੱਖਣ ਦੀ ਕੋਸ਼ਿਸ਼ ਕਰੋ। ਸਵੇਰ ਤੱਕ ਇਹ ਠੰਡਾ ਹੋ ਜਾਏਗਾ। ਇਸ ਤੋਂ ਬਾਅਦ ਕੋਈ ਵੀ ਇਸ ਨਾਲ ਨਹਾ ਸਕਦਾ ਹੈ, ਕਿਉਂਕਿ ਇਸ ਦਾ ਤਾਪਮਾਨ 4 ਤੋਂ 5 ਡਿਗਰੀ ਘਟ ਜਾਂਦਾ ਹੈ।
ਸਵੇਰੇ ਵੀ ਟੈਂਕੀ ਦੀ ਟੂਟੀ ਜਾਂ ਸ਼ਾਵਰ ਤੋਂ ਸਿੱਧਾ ਨਹਾਉਣ ਦੀ ਬਜਾਏ ਬਾਲਟੀ ਵਿੱਚ ਪਾਣੀ ਭਰੋ ਅਤੇ ਥੋੜ੍ਹਾ ਠੰਡਾ ਹੋਣ ਤੇ ਉਸ ਨਾਲ ਇਸ਼ਨਾਨ ਕਰੋ। ਜੇ ਤੁਸੀਂ ਚਾਹੋ ਤਾਂ ਤੁਸੀਂ ਬਾਲਟੀ ਦੇ ਪਾਣੀ ਵਿੱਚ ਫਰਿੱਜ ਦੇ ਪਾਣੀ ਦਾ ਇੱਕ ਜੱਗ ਮਿਲਾ ਕੇ ਤਾਪਮਾਨ ਨੂੰ ਆਮ ਬਣਾ ਸਕਦੇ ਹੋ ਅਤੇ ਫਿਰ ਨਹਾ ਸਕਦੇ ਹੋ। ਬਾਹਰ ਰੱਖਿਆ ਪਾਣੀ ਕਈ ਅਸ਼ੁੱਧੀਆਂ ਨੂੰ ਵੀ ਦੂਰ ਕਰਦਾ ਹੈ, ਕਿਉਂਕਿ ਇਹ ਅਸ਼ੁੱਧੀਆਂ ਆਕਸੀਡਾਈਜ਼ ਹੋ ਜਾਂਦੀਆਂ ਨੇ। ਇਹ ਅਸ਼ੁੱਧੀਆਂ ਐਂਟੀਆਕਸੀਡੈਂਟ ਦੇ ਉਲਟ ਕੰਮ ਕਰਦੀਆਂ ਨੇ ਅਤੇ ਨੁਕਸਾਨ ਪਹੁੰਚਾਉਂਦੀਆਂ ਨੇ। ਇਸ ਲਈ ਪਾਣੀ ਭਰ ਕੇ ਉਸ ਤੋਂ ਬਾਅਦ ਨਹਾਉਣਾ ਹੀ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਪਹਿਲਾਂ ਬਾਲਟੀ ਵਿੱਚ ਪਾਣੀ ਭਰੋ ਤੇ ਫਿਰ ਹੀ ਨਹਾਓ। ਗਰਮੀ ਦੇ ਵਿੱਚ ਗਰਮ ਪਾਣੀ ਜਿਹੜਾ ਟੈਂਕੀ ਤੋਂ ਸਿੱਧਾ ਆਉਂਦਾ ਹੈ, ਉਹ ਬਹੁਤ ਹੀ ਨੁਕਸਾਨਦਾਇਕ ਹੋ ਸਕਦਾ ਹੈ। ਦੱਸ ਦਈਏ ਕਿ ਇਹ ਜਾਣਕਾਰੀ ਮਾਹਿਰ ਡਾਕਟਰ ਤੋਂ ਲਈ ਗਈ ਹੈ ਤੇ ਉਸ ਤੋਂ ਬਾਅਦ ਹੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਜਾਂ ਸਾਡੇ ਚੈਨਲ ਦਾ ਖੁਦ ਦਾ ਕੋਈ ਵੀ ਨਿੱਜੀ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।